Audio Jungle.
Police ਦਾ ਗੱਠਜੋੜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟੋਲ ਪਲਾਜ਼ਾ ਐਕਸ਼ਨ ਕਮੇਟੀ ਮੁਰਦਾਬਾਦ, ਜਿੰਦਾਬਾਦ।
ਧੱਕਾਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਚੰਨੋ, ਜ਼ਿਲ੍ਹਾ ਸੈਕਟਰੀ CPIM। ਅਸੀਂ ਅੱਜ ਇੱਥੇ Congress party, Akali Dal, communist party, ਸਾਰੀਆਂ ਜਥੇਬੰਦੀਆਂ, ਇਲਾਕੇ ਦੇ ਪੰਚ ਸਰਪੰਚ ਨੇ ਜਿਹੜੇ ਪੰਜੇ ਪਿੰਡਾਂ ਦੇ, ਅਸੀਂ ਇਹਨਾਂ ਟੋਲ ਪਲਾਜ਼ੇ ਵਾਲਿਆਂ ਨੂੰ 5 ਵਾਰੀ ਮਿਲ ਚੁੱਕੇ ਹਾਂ ਕਿ ਤੁਸੀਂ ਇਸ ਜਗ੍ਹਾ ਦੇ ਉੱਤੇ ਲੋਕਾਂ ਦੇ ਜ਼ਮੀਨਾਂ ਉਜਾੜ ਕੇ ਬਣੀ ਹੋਈ ਜਗ੍ਹਾ ਹੈ, ਸਾਡੇ ਇਲਾਕੇ ਦੇ ਮੁੰਡਿਆਂ ਨੂੰ ਉਸੇ ਤਰ੍ਹਾਂ ਚੱਲੀ ਜਾਣ ਦਿਓ ਜਿਸ ਤਰ੍ਹਾਂ 2 ਸਾਲ ਤੋਂ ਚੱਲਦੇ ਨੇ। ਇਹਨਾਂ ਨੇ ਆਉਣ ਸਾਰ ਹੀ ਨਵੇਂ ਬੰਦੇ ਰੱਖਣੇ ਸ਼ੁਰੂ ਕਰਤੇ, ਮੁੰਡਿਆਂ ਨੂੰ ਸਾਡਿਆਂ ਨੂੰ ਆਪਸ ਦੇ ਵਿੱਚ ਲੜਾਉਣਾ ਸ਼ੁਰੂ ਕਰਤਾ। ਉਹਦੇ 'ਚ ਮੁੱਖ ਰੋਲ ਹੈ ਜਿਹੜਾ ਉਹ ਪੁਲਿਸ ਦਾ। ਜਦੋਂ ਅਸੀਂ ਇਹਨਾਂ ਨੂੰ ਪਹਿਲੀ ਵਾਰੀ ਸਾਰੇ ਮਿਲਿਆ, ਅਸੀਂ ਕਿਹਾ ਬੰਦੇ ਰੱਖੇ ਨੇ, ਉਹ ਕਹਿੰਦੇ ਜੀ ਪੁਲਿਸ ਦੇ ਰੱਖੇ ਨੇ। ਉਸ ਤੋਂ ਬਾਅਦ ਫੇਰ ਰੱਖੇ ਨੇ, ਫੇਰ ਝਗੜਾ ਹੋਇਆ, ਫੇਰ ਪੁਲਿਸ ਨੇ ਉੱਥੇ ਮਤਲਬ ਬੇਇਨਸਾਫੀ ਬੱਚਿਆਂ ਦੇ ਨਾਲ ਕੀਤੀ। ਅਸੀਂ ਇਹ ਚਾਹੁੰਦੇ ਹਾਂ ਕਿ ਟੋਲ ਪਲਾਜ਼ਾ ਕਮੇਟੀ ਹੈ ਜਿਹੜੀ ਉਹ ਆਪਣਾ ਦਿਮਾਗ ਠੀਕ ਕਰੇ, ਘੱਟੋ ਘੱਟ 18,000 ਰੁਪਈਆ ਤਨਖਾਹ ਬੱਚਿਆਂ ਨੂੰ ਦੇਵੇ, ਉਹਨਾਂ ਦੇ ਬਣਦੇ ਮੈਡੀਕਲ ਸਹੂਲਤਾਂ, ਉਹਨਾਂ ਦੇ ਬਣਦੇ ਸਹੂਲਤਾਂ ਦੇ ਫੰਡ ਉਹ ਇੱਥੇ ਲਾਗੂ ਕਰੇ। ਨਵੇਂ ਬੰਦੇ ਭਰਤੀ ਰੱਖਣੇ ਨੇ ਤਾਂ ਇਹਨਾਂ ਦੇ ਰਾਹੀਂ, ਮੁੰਡਿਆਂ ਦੇ ਰਾਹੀਂ, ਯੂਨੀਅਨ ਦੇ ਰਾਹੀਂ ਇਸ ਇਲਾਕੇ ਦੇ ਬੰਦੇ ਨੇ ਜਿਹੜੇ ਰੱਖੇ ਜਾਣ। ਪਰ 5 ਵਾਰੀ ਮਿਲਣ ਤੋਂ ਬਾਅਦ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਅਸੀਂ ਕੱਲ੍ਹ ਤੋਂ ਇੱਥੇ ਲਗਾਤਾਰ ਧਰਨਾ ਇਹਨਾਂ ਦਾ ਸ਼ੁਰੂ ਕਰਾ ਰਹੇ ਹਾਂ, ਪਰ ਸਾਡੇ ਮੁੰਡੇ ਕੰਮ ਨਹੀਂ ਅਜੇ ਬੰਦ ਕਰਨਗੇ। ਅਸੀਂ 2-3 ਦਿਨ ਦੇਖਾਂਗੇ, ਉਸ ਤੋਂ ਬਾਅਦ ਸਾਰੀਆਂ ਧਿਰਾਂ ਮਿਲ ਕੇ ਜਿਹੜਾ ਅਗਲਾ ਕੋਈ ਪ੍ਰੋਗਰਾਮ ਹੋਊਗਾ, ਜੇ ਮੈਨੇਜਮੈਂਟ ਨਹੀਂ ਆਪਣੇ ਟਿਕਾਣੇ ਤੇ ਆਉਂਦੀ ਤੇ ਪ੍ਰਸ਼ਾਸਨ ਆਪਣਾ ਪੁਲਿਸ ਰਵੱਈਆ ਨਹੀਂ ਬਦਲਦਾ, ਅਸੀਂ ਕੋਈ ਅਗਲਾ ਐਕਸ਼ਨ ਹੈ ਜਿਹੜਾ ਉਹ ਉਲੀਕਾਂਗੇ। ਤੇ ਇੱਕ ਗੱਲ ਇਲਾਕੇ ਬਾਰੇ ਕਿ ਸਾਡੀ ਜ਼ਮੀਨ ਉਜਾੜ ਕੇ ਇਹ ਟੋਲ ਪਲਾਜ਼ਾ ਲੱਗਿਆ, ਲੋਕਾਂ ਨੇ ਆਪਣੇ ਘਰੇਲੂ ਕੰਮਾਂ 'ਚ 2-4 ਕਿਲੋਮੀਟਰ ਜਾਣਾ, ਇਹ 5-6 ਪਿੰਡਾਂ ਨੂੰ ਇਹ ਟੋਲ ਫਰੀ ਕਰਨ। ਇੱਥੇ ਨਹੀਂ ਕੋਈ ਝਗੜਾ ਵੀ ਹੋ ਸਕਦਾ। ਕੋਈ ਵੀ ਪਾਰਟੀ, ਕੋਈ ਵੀ ਧਿਰ ਹੈ ਜਿਹੜੀ ਇਹਨਾਂ ਪਿੰਡਾਂ ਦੀ, ਇਹਨਾਂ ਨੂੰ ਟੋਲ ਨਹੀਂ ਦੇਗੀ, ਉਹਦਾ I card ਦੇਖਣ ਤੇ ਉਹਨੂੰ ਜਾਣ ਦੇਣ।
ਹਾਂਜੀ ਸਰ, ਇਹ ਧਰਨਾ ਅੱਜ ਕਿਸ ਵਿਸ਼ੇ ਤੇ ਚਾਲੂ ਕਰ ਰਹੇ ਹੋ?
ਮੈਂ ਗੁਰਤੇਜ ਸਿੰਘ ਝਨੇੜੀ, ਸਾਬਕਾ ਪ੍ਰਧਾਨ ਟਰੱਕ ਯੂਨੀਅਨ ਭਵਾਨੀਗੜ੍ਹ, ਸੀਨੀਅਰ ਅਕਾਲੀ ਆਗੂ। ਮੈਂ ਜਿਹੜਾ ਇਹ ਬੇਨਤੀ ਕਰਦਾ ਕੰਪਨੀ ਨੂੰ ਵੀ ਇਹਨਾਂ ਨੇ ਪਿਛਲੇ 10 ਕੁ ਦਿਨਾਂ ਤੋਂ ਕੰਪਨੀ ਨਵੀਂ ਆਈ ਹੈ, ਹਾਲਾਂਕਿ ਜਿਹੜਾ ਟੋਲ ਪਲਾਜ਼ਾ ਤਕਰੀਬਨ 3 ਸਾਲ ਤੋਂ 4 ਤੋਂ ਚੱਲ ਰਿਹਾ, ਉਹਨਾਂ ਦਾ ਕਦੇ ਇੱਦਾਂ ਨਹੀਂ ਹੋਇਆ। ਇਹ ਜਿਹੜੀ ਕੰਪਨੀ ਹੈ ਕਹਿੰਦੀ ਵੀ ਨਾ ਤਾਂ ਅਸੀਂ ਲਾਗੇ ਦੇ ਪਿੰਡਾਂ ਨਾਲ ਸਾਡਾ ਕੋਈ ਲਾਗਾ, ਅਸੀਂ ਤਾਂ ਉਹਦਾ ਟੋਲ ਕੱਟਾਂਗੇ, ਅਤੇ ਇਹ ਵਰਕਰਾਂ ਨੂੰ ਜਿਹੜਾ ਤੰਗ ਕਰਦੇ, ਇਹਨਾਂ ਨੂੰ ਆਪ 'ਚ ਪਾਟ ਕੇ ਕੋਈ ਪੰਜ ਚਾਰ ਕੁ ਬੰਦੇ ਨੇ ਜਿਹੜੇ ਉਹ ਪਹਿਲਾਂ ਜਿਹੜੇ ਇੱਦਾਂ ਦੇ ਸਾਰੇ ਹੁੰਦੇ ਨੇ, ਮੰਨ ਲਓ ਕੰਪਨੀਆਂ ਦੇ ਚਮਚੇ ਕਹਿ ਲਓ ਉਹਨਾਂ ਨੂੰ, ਉਹ ਇਹਨਾਂ ਨੂੰ ਕੰਮ ਕਰਕੇ ਉਹਨਾਂ ਨੂੰ ਅੱਗੇ ਲਿਆ ਕੇ ਇਹ ਜਿਹੜੇ ਵਰਕਰ ਯੂਨੀਅਨ ਇੱਥੇ ਬਣੀ ਆ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੀ ਹੈ। ਕੱਲ੍ਹ ਇਹ ਵਰਕਰ ਯੂਨੀਅਨ ਨੂੰ ਸਾਡੀ ਟਰੱਕ ਯੂਨੀਅਨ ਦਾ ਵੀ ਤਕਰੀਬਨ ਉਦੋਂ ਦੇ ਹੀ ਜਿਸ ਦਿਨ ਦਾ ਇਹ ਟੋਲ ਲੱਗਿਆ, ਇਹਨਾਂ ਨਾਲ ਬੈਠ ਕੇ ਐਡਜਸਟ ਸੈਟਲਮੈਂਟ ਹੋ ਕੇ ਮੰਨ ਲਓ ਅੱਧਾ ਸਾਡਾ ਜਿਹੜਾ ਟੋਲ ਕੱਟਿਆ ਜਾਂਦਾ ਸੀ, ਲੇਕਿਨ ਇਹ ਆ ਕੇ ਕਹਿੰਦੇ ਵੀ ਅਸੀਂ ਅੱਧਾ ਨਹੀਂ ਕੱਟਦੇ, ਅਸੀਂ ਤਾਂ ਪੂਰਾ ਕੱਟਾਂਗੇ, ਕਿਉਂਕਿ ਕੰਪਨੀ ਕੋਈ ਗੁੰਡਾਗਰਦੀ ਗੁੰਡੇ ਦੀ ਕੰਪਨੀ ਹੋਊਗੀ, ਇਹਨੂੰ ਹੋਊਗਾ ਕੋਈ ਆਪਦਾ, ਪਰ ਇੱਦਾਂ ਦੀ ਗੱਲ ਨਹੀਂ। ਕੋਈ ਸਾਡਾ ਇਲਾਕਾ ਹੈ ਜਿਹੜਾ ਇਹ ਪਹਿਲਾਂ ਹੀ ਉਹਨਾਂ ਨੂੰ ਪਤਾ ਵੀ ਸੰਗਰੂਰ ਜ਼ਿਲ੍ਹਾ ਜਿਹੜਾ ਹਮੇਸ਼ਾ ਸੰਘਰਸ਼ਮਈ ਯੋਧੇ ਨੇ, ਇੱਥੇ ਸੰਘਰਸ਼ ਇੱਥੇ ਹੀ ਚੱਲਦਾ ਪੂਰੇ ਪੰਜਾਬ ਦਾ। ਇਹ ਨਾ ਹੋਵੇ ਵੀ ਇਹਨਾਂ ਨੂੰ ਉਰੇ ਪੰਜਾਬ 'ਚ ਕਿਤੇ ਰਹੀ ਨਾ ਜਾਵੇ, ਹਰਿਆਣੇ 'ਚ ਭੱਜਣਾ ਪਵੇ ਇਹਨਾਂ ਨੂੰ। ਮੈਂ ਬੇਨਤੀ ਕਰਦਾ ਇਹਨਾਂ ਨੂੰ ਵੀ ਇਹ ਜਿਹੜੇ ਵਰਕਰਾਂ ਨਾਲ ਧੱਕਾ ਬੰਦ ਕਰੇ, ਕਿਰਤ ਕਾਨੂੰਨ ਲਾਗੂ ਕਰੇ। ਬਾਕੀ ਜਿਹੜੇ ਇਲਾਕੇ ਦੀਆਂ ਪਿੰਡਾਂ ਨੂੰ ਹੈ ਜਾਂ ਸਾਡੀ ਟਰੱਕ ਯੂਨੀਅਨ ਜੋ ਪਿਛਲੇ ਤਰ੍ਹਾਂ ਪਿਛਲੀਆਂ ਕੰਪਨੀਆਂ ਨਾਲ ਸਾਡੇ ਬਹਿ ਕੇ ਸੈਟਲਮੈਂਟ ਉਹਨਾਂ ਨਾਲ ਕਰਨ। ਇਹਨਾਂ ਨੂੰ ਕੀ ਹੈ, ਇਕੱਲੇ ਥੋੜ੍ਹਾ ਇਹਨਾਂ ਨੇ ਕਹਿੰਦੇ ਅਸੀਂ ਤਾਂ ਜੀ ਮਹਿੰਗਾ ਲੈ ਲਿਆ, ਮਹਿੰਗਾ ਤੁਸੀਂ ਆਪਦੇ ਸਵਾਦ ਨੂੰ ਲਿਆ, ਨਾ ਦਿਓ ਠੇਕਾ ਮਹਿੰਗਾ, ਸਾਡਾ ਇਹਨਾਂ ਨਾਲ ਕੀ ਕੰਮ। ਅਸੀਂ ਸਾਡੇ ਲੋਕਾਂ ਨੂੰ ਇੱਥੇ ਉਜਾੜ ਕੇ ਟੂਲ ਲੱਗਿਆ, ਇਸ ਕਰਕੇ ਅਸੀਂ ਕਹਿੰਦੇ ਵੀ ਸਾਨੂੰ ਸਹੂਲਤ ਜਿਹੜੀ ਸਰਕਾਰ ਦੇ ਇਹਨਾਂ ਦੀ NH 1 ਮੰਨ ਲਓ ਰੋਡ ਸੇਫਟੀ ਦੇ ਉਸ 'ਚ ਬਣੀ ਹੋਈ ਹੈ, ਕਾਨੂੰਨ ਬਣਿਆ, ਉਹਦੇ ਮੁਤਾਬਕ ਲਾਗੇ ਦੇ ਪਿੰਡਾਂ ਨੂੰ 5 ਕਿਲੋਮੀਟਰ ਦੇ ਪਿੰਡਾਂ ਨੂੰ ਜਿਹੜਾ ਫ੍ਰੀ ਜਿਹੜਾ ਪਾਸ ਹੁੰਦਾ ਉਹ ਬਣਦਾ। ਇਹ ਲੇਕਿਨ ਉਹਨਾਂ ਨੂੰ ਵੀ ਨਹੀਂ ਕਹਿੰਦੇ, ਇਹ ਕਹਿੰਦੇ ਵੀ ਸਾਡੇ ਲਈ ਕੋਈ ਪਾਰਟੀ ਨਹੀਂ, ਕਿਸੇ ਲਈ ਕੁਛ ਨਹੀਂ ਹੈਗਾ।
ਪ੍ਰਸ਼ਾਸਨ ਦੀ ਨਿਗਰਾਨੀ 'ਚ ਲੈਂਦੀ ਇਹ ਗੱਲ ਇਹ?
ਪ੍ਰਸ਼ਾਸਨ ਤਾਂ ਜੀ ਦੇਖੋ ਇਹਨਾਂ ਨਾਲ ਮਿਲਿਆ ਹੋਇਆ। ਮੈਂ ਇਹ ਨਹੀਂ ਕਹਿੰਦਾ ਇੱਥੇ ਕੋਈ ਮੰਨ ਲਓ ASI ਇੱਥੇ ਕੋਈ ਡਿਊਟੀ ਲਾ ਰੱਖੀ ਹੈ ਪੱਕੀ, ਮੈਨੂੰ ਪਹਿਲੀ ਵਾਰ ਪਤਾ ਲੱਗਿਆ ਵੀ ਚੌਂਕੀ ਇੰਚਾਰਜ ਦਾ ਲੱਗਦਾ ਦੇਖਿਆ, ਲੇਕਿਨ ਟੋਲ ਇੰਚਾਰਜ ਪਹਿਲੀ ਵਾਰ ਲੱਗਿਆ ਵੀ ਉਹ ਵੀ ASI ਲੱਗਿਆ ਹੋਵੇ। ਠੀਕ ਹੈ, ਮੁੰਡੇ ਇੱਥੇ ਗੰਨ ਕਰਦੇ ਨੇ, ਡਿਊਟੀ ਭੇਜਦੀ ਹੈ ਸਰਕਾਰ, ਪ੍ਰਸ਼ਾਸਨ ਨੇ ਭੇਜਣਾ, ਪਰ ਉਹ ASI ਉਹ ਕਹਿੰਦਾ ਜੀ ਮੇਰਾ ਤਾਂ ਇੱਕ ਫਲਾਣੇ ਦੇ ਮੁੰਡੇ ਦਾ ਸਾਲਾ ਇੱਥੇ ਰਖਾਇਆ, ਉਹਨੂੰ ਰਹਿਣ ਤੋਂ ਨਹੀਂ ਕਹਿੰਦਾ, ਅਸੀਂ ਫਿਰ ਇਹਨਾਂ ਦੀ ਮਦਦ ਕਰਾਂਗੇ। ਪਤਾ ਨਹੀਂ ਕੀ ਹੈ, ਮੈਨੂੰ ਨਹੀਂ ਪਤਾ ਕਿਵੇਂ ਉਹਨਾਂ ਦੀ ਕਿੱਧਰੋਂ ਕੀ ਰਿਸ਼ਤੇਦਾਰੀ ਹੈ। ਅਸੀਂ ਕਹਿੰਦਾ ਸਾਡੇ ਪਿੰਡੋਂ ਸਾਡਾ ਮੁੰਡਾ ਹੈ, ਤੁਸੀਂ ਕਿਆ ਕਹਿੰਦੇ ਵੀ ਅਸੀਂ ਫਲਾਣੇ ਦਾ ਸਾਲਾ ਰਖਾਇਆ, ਅਸੀਂ ਕਹਿੰਦੇ ਸਾਡੇ ਫੰਮਣਾਲ ਦਾ ਮੁੰਡਾ ਰਿਹਾ ਜੀ, ਅਸੀਂ ਉਹਨੂੰ ਰਖਾਉਣਾ ਚਾਹੁੰਦੇ ਹਾਂ, ਅਸੀਂ ਕੀ ਕਹਿੰਦੇ ਹਾਂ। ਪਰ ਉਹ ਕੰਪਨੀ ਮੁਤਾਬਕ ਰਹਿਣਾ ਇਹਨਾਂ ਨਾਲ ਵੀ ਜਿਹੜੀ ਜਥੇਬੰਦੀ ਹੈ ਇਹਨੂੰ ਤੰਗ ਕਰਕੇ ਇਹਨਾਂ ਨੂੰ ਹਟਾ ਕੇ ਨਵੇਂ ਬੰਦੇ ਭਰਤੀ ਕੀਤੇ ਜਾਣ। ਇਸ ਕਰਕੇ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਜੋ ਵੀ ਇਹਨਾਂ ਦਾ ਸੰਘਰਸ਼ ਲੀਕਣਗੇ ਉਹਦੀ ਹਰ ਇੱਕ ਤਰ੍ਹਾਂ ਦੀ ਮਦਦ ਟਰੱਕ ਯੂਨੀਅਨ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ, ਪਾਰਟੀ ਵੱਲੋਂ ਜੋ ਵੀ ਇਹਨਾਂ ਦਾ ਹੈ ਉਹਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਦਿਨ ਰਾਤ 24 ਘੰਟੇ ਜਦੋਂ ਕਹਿਣਗੇ ਇੱਥੇ ਹੀ ਰਹਾਂਗੇ, ਘਰੇ ਵੀ ਨਹੀਂ ਜਾਂਦੇ, ਇਹਨਾਂ ਦੀ ਪ੍ਰਸਾਦਾ ਟੋਲ ਵਾਲਿਆਂ ਦੀ ਮੰਗਾਇਆ ਕਰਾਂਗੇ।
ਹਾਂਜੀ ਸਰ, ਆਪਣਾ ਨਾਮ ਕੀ ਹੈ ਜੀ?
ਹਾਂਜੀ, ਦਰਸ਼ਨ ਸਿੰਘ ਲਾਡੀ, ਵਾਈਸ ਪ੍ਰਧਾਨ toll plaza worker union Punjab. ਅੱਜ ਜੋ ਕਾਲਾਝਾੜ ਟੋਲ ਪਲਾਜ਼ਾ ਦੇ ਵਰਕਰ ਨੇ ਕੰਮ ਕਰਨ ਵਾਲੇ ਕੀਤੇ, ਇਹਨਾਂ ਨੂੰ ਟੋਲ ਮੈਨੇਜਮੈਂਟ ਵੱਲੋਂ ਧੱਕੇਸ਼ਾਹੀ ਅਤੇ ਗੁੰਡਾਗਰਦੀ ਕੀਤੀ ਜਾ ਰਹੀ ਹੈ। ਕਾਫੀ ਲੰਬੇ ਸਮੇਂ ਤੋਂ ਟੋਲ ਮੈਨੇਜਮੈਂਟ ਅਤੇ ਪਿਛਲੀਆਂ ਆਈਆਂ ਕੰਪਨੀਆਂ ਨਾਲ ਇੱਥੋਂ ਦੇ ਜਿਹੜੇ ਟੋਲ ਪਲਾਜ਼ਾ ਵਰਕਰ ਯੂਨੀਅਨ ਬਣੀਆਂ, ਉਹਨਾਂ ਨੇ ਆਪਣੀਆਂ ਮੰਗਾਂ ਰੱਖੀਆਂ ਸੀਆਂ, ਪਰ ਜਦੋਂ ਹੁਣ ਨਵੀਂ ਕੰਪਨੀ ਨੂੰ ਇਹ ਪਤਾ ਲੱਗ ਗਿਆ ਕਿ ਸਾਨੂੰ ਕਾਨੂੰਨ ਲਾਗੂ ਕਰਨੇ ਪੈਣਗੇ, ਤਾਂ ਇਹ ਵਰਕਰਾਂ ਨੂੰ ਹੁਣ ਹਰਾਸਮੈਂਟ ਕਰ ਰਹੀ ਹੈ। ਧੱਕੇ ਨਾਲ ਗੁੰਡਾਗਰਦੀ ਕਰਕੇ ਵਰਕਰਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਝੂਠੇ ਕੇਸਾਂ 'ਚ ਫਸਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਟੋਲ ਮੈਨੇਜਮੈਂਟ ਵੱਲੋਂ ਘੜੀਆਂ ਜਾ ਰਹੀਆਂ ਨੇ।
ਨਵੀਂ ਰਣਨੀਤੀ ਤੁਹਾਡੀ ਕੀ ਹੋਏਗੀ ਜੀ?
ਨਵੀਂ ਰਣਨੀਤੀ, ਜੇਕਰ ਸਾਡੇ ਟੋਲ ਪਲਾਜ਼ਾ ਵਰਕਰ ਕਿਰਤ ਕਾਨੂੰਨ ਲਾਗੂ ਨਹੀਂ ਹੁੰਦੇ ਤੇ ਬਣਦੇ ਅਧਿਕਾਰ ਜਿਹੜੇ ਹੱਕ ਨੇ ਉਹ ਨਹੀਂ ਮਿਲਦੇ, ਤਾਂ ਅਸੀਂ ਟੋਲ ਪਲਾਜ਼ਾ ਤੇ ਲੋਕਲ ਪਿੰਡਾਂ ਦੇ ਸਹਿਯੋਗਾਂ ਨਾਲ, ਸਾਥੀਆਂ ਨਾਲ, ਜਥੇਬੰਦੀਆਂ ਨਾਲ ਰਲ ਕੇ ਟੋਲ ਪਲਾਜ਼ਾ ਤੇ ਧਰਨਾ ਲਾਵਾਂਗੇ।
ਪ੍ਰਸ਼ਾਸਨ ਦੀ ਨਿਗਰਾਨੀ 'ਚ ਲਿਆਂਦੀ ਹੈ ਜੀ ਗੱਲ ਸਾਰੀ ਇਹ?
ਬਹੁਤ ਵਾਰੀ ਪ੍ਰਸ਼ਾਸਨ ਨੂੰ ਜਾਣੂ ਕਰਾ ਚੁੱਕੇ ਹਾਂ, ਪਰ ਪ੍ਰਸ਼ਾਸਨ ਅਤੇ ਕੰਪਨੀ ਦੀ ਕੀ ਆਪਸ ਵਿੱਚ ਗੱਠਜੋੜ ਆ, ਇਹਦਾ ਸਾਨੂੰ ਅਜੇ ਤੱਕ ਕੋਈ ਪਤਾ ਨਹੀਂ ਲੱਗਿਆ ਹੈਗਾ। ਅਸੀਂ ਕਈ ਵਾਰੀ ਬੇਨਤੀ ਕਰ ਚੁੱਕੇ ਹਾਂ, ਲਿਖਤੀ ਰੂਪ ਦੇ ਵਿੱਚ ਕਈ ਵਾਰੀ ਬੇਨਤੀ ਕਰ ਚੁੱਕੇ ਹਾਂ, ਪਰ ਕੰਪਨੀ ਅਤੇ ਪ੍ਰਸ਼ਾਸਨ ਵੱਲੋਂ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ ਜਾ ਰਹੀ। ਸਾਡੇ ਵਰਕਰਾਂ ਨੂੰ ਸ਼ਰੇਆਮ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਗੁੰਡੇਗਰਦੀ ਕੀਤੀ ਜਾ ਰਹੀ ਹੈ।
धरना, आपका नाम की?
सर, मैं सहकार ग्लोबल का मैनेजर हूँ, मेरा नाम उमेश है।
सर, आपकी यहाँ पर क्या ड्यूटी है?
सर, यहाँ मैं मैनेजर हूँ।
ठीक है सर, जो आज धरना लगा रहे हैं कर्मचारी, उसका क्या वजह, क्या प्रॉब्लम
इनका वजह सर कुछ भी नहीं है, क्योंकि ये
है?
इनके जो 55 वर्कर्स थे पिछले कंपनी में, वो हमने कंटिन्यू कर दिए, लेकिन हमने जो लिए हैं दो चार बंदे हमने लिए हैं, उनको निकालो, क्योंकि हमको ट्रेड बंदे चाहिए थे। हमने शुरुआत में दूसरे कंपनी से हायर करके ले लिए, तो इनका मतलब उनको पहले शुरुआत में इन्होंने कुछ नहीं बोला, क्योंकि हमारा भी काम चल रहा था, इनका भी चल रहा, इनका भी हमने निकाला नहीं है। फिर इनका ये मांगे कि उनको निकालो अभी, तो हमने रख लिए, कंपनी ने जो ऊपर मैनेजमेंट थी उन्होंने रख लिए, अभी हम उनको निकाल नहीं सकते हैं। बाकी उनका दूसरा कोई जो इशू है हमको बता नहीं सकते, आपस में झगड़ रहे, कल उनका झगड़ा हो गया आपस में, तो उनका भी केस चल रहा था, फिर हमने उन सेटलमेंट कर लिया। हमारा कुछ भी इशू नहीं है इसमें, जो है उन दोनों के बीच में, दो पार्टी इसमें, दोनों गुट में झगड़ा हो रहा है सर।
ये सर कह रहे हैं भी कोई पुलिस मुलाजिम है, उनकी तरफ से बंदे मुलाजिम रखे जा रहे हैं उनकी पुकार पर, यहाँ पर लोकल मुलाजिम निकाले जा रहे हैं।
नहीं, ऐसा कुछ नहीं है, ऐसा कुछ नहीं, लोकल का एक भी मुलाजिम निकालना नहीं है, कोई निकाला नहीं, जो एग्जिस्टिंग स्टाफ है वही कंटिन्यू कर दिया है हमने। अगर हमको आगे भी ज़रूरत पड़ेगी तो उनसे हम लड़के लेंगे, लेकिन अभी तो ज़रूरत नहीं प्रेजेंट हमको, हम तो लड़के नहीं लेंगे जो,
ट्यूबवेल रेट की कीमतें कहते हैं भी बढ़ा दी गई हैं, उसके बारे में क्या कहना?
तो वो तो ही नहीं चाहे बढ़ाएगा सर, गवर्नमेंट ने जो बढ़ाएंगे वही होगा।
सर, जो कहते हैं भी ट्रक यूनियन वाले कहते हैं कि हमारा कोई इशू था पहले भी, हम चाहते थे भी भवानीगढ़ वाले को भी आधे रेटों में हमारी ट्रक यूनियन चले, उसके बारे में आपका क्या कहना है?
हाँ हाँ, तो वो तो सब उसके साथ मीटिंग होगी तभी पता चलेगा ना क्या मांगे है क्या नहीं है। उनको मतलब क्या क्या किस चीज़ के लिए धरना दे रहे हैं, हमको तो मालूम होना चाहिए किस चीज़, ये चीज़ के लिए धरना दे रहे हैं, क्योंकि उनका स्टाफ तो हमने निकाला नहीं है। बाकी क्या प्रॉब्लम है सर इनको?
उनके आपके साथ उनका राब्ता कायम नहीं हुआ अभी तक?
बहुत बार होता है, डेली का इशू है सर ये, छोटे छोटे मोटे इशू के लेके आते हैं, और दूसरे एक काम के बारे में कोई नहीं करते हैं, खाली इशू उठाते बस।
ठीक है सर, ठीक है,
और वो इशू जायज़ होगा तो हम सॉल्व करने की कोशिश करेंगे, नाजायज़ इशू उठाते हैं उनको क्या सॉल्व करेंगे, किसी के पास सोल्यूशन नहीं है उसका।
ठीक है सर, thank you.